ਦੇਖੋ ਪਹਿਲਾ ਤਾਂ ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਕਿ ਅਸੀਂ ਪੰਜਾਬ ਦੇ ਪ੍ਰੋਜੈਕਟ ਰੱਦ ਕਰ ਦਿਆਂਗੇ ਕਿਉਂਕਿ ਸਾਡੇ ਨਾਲ ਤਾਂ ਪਹਿਲਾਂ ਹੀ ਪੰਜਾਬ ਦੇ ਲੋਕ ਇਹ ਮਹਿਸੂਸ ਕਰ ਰਹੇ ਕਿ ਕੇਂਦਰ ਵਿਤਕਰਾ ਕਰ ਰਿਹਾ ਹੈ ਕੇਂਦਰ ਹਮੇਸ਼ਾ ਡਿਸਕ੍ਰਿਮੀਨੇਸ਼ਨ ਕਰਦਾ ਹੈ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੇ ਕਿਸਾਨਾਂ ਨਾਲ ਈਵਨ ਈਸਵਰੀ ਦੇ ਬਜਟ 'ਚ ਵੀ ਪੰਜਾਬ ਦੇ ਲੋਕਾਂ ਦੇ ਵਾਸਤੇ ਕੁਝ ਨਹੀਂ ਹੈ ਅੰਡ ਪੰਜਾਬ ਦਾ ਕਿਸਾਨ ਬਾਰਡਰਸ ਤੇ ਬੈਠਾ ਹੈ ਨਾ ਕਿ ਇੰਡਸਟਰੀਆਸ ਤੇ ਨਾ ਕਿਸਾਨਾਸਤੇ ਰਹੀ ਗੱਲ ਲਾਅ ਐਂਡ ਆਰਡਰ ਦੀ ਟੂ ਬੀ ਵੈਰੀ ਓਨੈਸਟ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਔਰ ਚੀਫ ਮਿਨਿਸਟਰ ਸਾਹਿਬ ਨੂੰ ਵੀ ਕਹੂੰਗਾ ਕਿ ਕਿਸੇ ਵੀ ਪ੍ਰਕਾਰ ਦੀ ਕਾਨੂੰਨ ਕਿਸੇ ਵਿਅਕਤੀ ਨੂੰ ਵੀ ਹੱਥ ਚ ਲੈਣ ਦੀ ਅਜ਼ਾਜ਼ਤ ਨਹੀਂ ਹੋਣੀ ਚਾਹੀਦੀ ਸੋ ਅਸੀਂ ਲੋਕ ਵੀ ਸਾਰੇ ਸਾਡਾ ਐਜ਼ਿਟੇਸ਼ਨ ਕਰਨ ਦਾ ਹੱਕ ਹੈ ਤਰੀਕਾ ਹੈ ਬਟ ਕਾਨੂੰਨ ਨੂੰ ਕਿਸੇ ਤਰੀਕੇ ਦੇ ਨਾਲ ਹੱਥ 'ਚ ਨਾ ਲਿਆ ਜਾਵੇ ਜਿਨੇ ਨਾਲ ਪੰਜਾਬ ਦਾ ਨੁਕਸਾਨ ਹੋਵੇ ਕਿਉਂਕਿ ਕੇਂਦਰ ਤਾਂ ਬੈਠਾ ਹੈ ਕਿ ਕੋਈ ਬਹਾਨਾ ਬਣਾ ਕੇ ਕਿ ਤੁਸੀਂ ਐਨਐਚਏ ਦੇ ਅਧਿਕਾਰੀਆਂ ਨੂੰ ਕੁੱਟਤਾ ਜਾਂ ਮਾਰਤਾ ਜਾਂ ਉਹਨਾਂ ਨੂੰ ਨਾਲ ਉਹਨਾਂ ਨੂੰ ਫੜ ਲਿਆ ਇਸ ਤਰ੍ਹਾਂ ਦੀ ਜਿਹੜੀਆਂ ਹੈਗੀਆਂ ਨਾ ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਕਿਸਾਨ ਪਰਾਵਾਂ ਨੂੰ ਤਾਂ ਜੋ ਦਿੱਲੀ ਵਾਲਿਆਂ ਨੂੰ ਕੋਈ ਬਹਾਨਾ ਮਿਲ ਜਾਏ ਔਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ 14000 ਕਰੋੜ ਰੁਪਏ ਦੇ ਪ੍ਰੋਜੈਕਟਸ ਨੇ ਪਲੀਜ਼ ਸੰਗੀਤਾ ਦਿਖਾਉਣ ਇਹਦੇ ਤੇ ਗੰਭੀਰਤਾ ਦਿਖਾਉਣ ਮੈਂ ਤਾਂ ਪੰਜ ਸੱਤ ਵਾਰੀ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਫੋਨ ਕਰ ਚੁੱਕੇ ਹਾਂ ਕਿ ਜਿੱਥੇ ਲੈਂਡ ਨਹੀਂ ਮਿਲ ਰਹੀ ਐਕਵਾਇਰ ਨਹੀਂ ਹੋ ਰਹੀ ਆਓ ਆਪਾਂ ਸਾਰੇ ਜਾਨੇ ਰਲ ਕੇ ਉਹਨਾਂ ਨਾਲ ਗੱਲ ਕਰੀਏ ਐਂਡ ਇਹਦੇ ਵਿੱਚ ਆਰਬਿਟ੍ਰੇਸ਼ਨ ਕੋਲੇ ਕਈਆਂ ਦੇ ਕੇਸਿਸ ਗਏ ਹੋਏ ਨੇ ਉਹ ਆਰਬਿਟ੍ਰੇਸ਼ਨ ਜੇ ਉੱਥੇ ਜ਼ਮੀਨ ਦਾ ਭਾਅ ਕੋਈ ਜ਼ਿਆਦਾ ਹੈ ਤਾਂ ਕਿਵੇਂ ਨਾ ਕਿਵੇਂ ਉਹਨਾਂ ਦੀ ਜ਼ਮੀਨ ਦਾ ਭਾਅ ਜਿਹੜਾ ਵੀ ਮੌਕੇ ਦਾ ਹੈਗਾ ਉਹਨਾਂ ਨੂੰ ਆਰਬਿਟਰੇਟਰ ਦੇ ਰਾਹੀਂ ਦਵਾ ਕੇ ਉਹ ਪ੍ਰੋਜੈਕਟਾਂ ਨੂੰ ਹੱਲ ਕਰਨ ਬਟ ਇਹ ਨਾ ਕੈਨ ਬੀ ਅਸੀਂ ਰੱਦ ਕੀ ਕਰ ਦੇਾਂਗੇ ਇਹ ਧਮਕੀ ਨਾ ਦੇ因 ਬਿਕੋਜ਼ ਜਨਤਾ ਹੈ ਜਨਤਾ ਉਹਨਾਂ ਨੂੰ ਲੱਗਦਾ ਹੈ ਉਹਨਾਂ ਨੂੰ ਪਿਆਰ ਨਾਲ ਸਾਨੂੰ ਆਪਦੇ ਹੱਥ ਚ ਲੈਣਾ ਚਾਹੀਦਾ ਉਹਨੂੰ ਲੱਗਦਾ ਹੈ ਕਿ ਕੇਂਦਰ ਸਾਡੇ ਨਾਲ ਵਿਤਕਰਾ ਕਰਦਾ ਆ ਰਿਹਾ ਤੇ ਵਿਤਕਰਾ ਕਰ ਪ੍ਰਿੰਸ ਮਨੀਸ਼ ਸੋਦੀ ਜੀ ਜਮਾਨਤ ਨਾਲ ਲੈ ਕੇ ਵੱਡੀ ਪ੍ਰਾਪਤੀ ਆਮਾ ਦੀ ਪਾਰਟੀ ਦੱਸ ਰਹੀ ਹੈਗੀ ਕਿ ਸੱਚ ਦੀ ਜਿੱਤ ਸੋ ਆਈ ਸੈਡ ਇਟਸ ਅ ਫੰਡਾਮੈਂਟਲ ਆਈ 1.5 ਸਾਲ ਬਾਅਦ ਮਨੀਸ਼ ਸੋਦੀਆ ਸਾਹਿਬ ਦੀ ਜ਼ਮਾਨਤ ਹੋਈ ਹੈ ਵੀ ਡੋਨਟ ਹੈਵ ਐਨੀ ਪ੍ਰੋਬਲਮ ਹਰ ਬੰਦੇ ਨੂੰ ਲਿਬਰਟੀ ਹੈ ਜਿਹੜਾ ਬੰਦਾ ਅੰਦਰ ਗਿਆ ਉਹਨੇ ਜ਼ਮਾਨਤ ਤੇ ਬਾਹਰ ਵੀ ਆਉਣਾ ਹੈ सर फोगाट वाले मामले पर हरियाणा सरकार कह रही है कि सिल्वर बोर्ड मेडलिस्ट को जो सुविधाएं दी जाती है वो उनको दी जाएगी That's आपको लगता है देखो सु, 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 सुविधाओं का मैटर नहीं है आप समझिए ये भावनाओं का मैटर है हमारी एक खिलाड़ी खे, को वहां पर ओलंपिक्स में खेलने का मौका मिलना चाहिए था सौ ग्राम के लिए उसको निकाल दिया गया हंड्रेड ग्राम जो हंड्रेड ग्राम तो वैसे ही आपका जो वेइंग मशीन होती है फ्लैक्चुएट कभी कर कभी करती रहती है मेरे कहने का मतलब ये लाखों करोड़ों लोगों की देश की भावनाएं हैं कि उसके साथ अन्याय हुआ है पहले सड़क पर फिर अब ओलंपिक्स में खेल क्या हुआ है ये तो खुद फोकाट ही बताएंगी कि पर हमें लगता है इसके पीछे गहरी साजिश है हंड्रेड परसेंट और ये नहीं होना चाहिए ऐसे अगर खिलाड़ियों का मनोबल गिरेगा तो ये देश के लिए अच्छा नहीं राष्ट्रपति को मनोनीत करना चाहिए सर उन्हें राज्यसभा के लिए so मैं फिर कह रहा हूँ राज्यसभा दे दो चाहे कुछ और बना दो जो वो बात है ना उसके मन की बात कि मैं वहां पर खेल नहीं पाई मेरे साथ देश खड़ा नहीं हुआ देश की सरकारें खड़ी नहीं हुई क्या वजह और कारण नहीं वो तो खुद बताएंगी लेकिन देश ये महसूस कर रहा है आम जनजन कि उसके साथ कोई खड़ा नहीं हो अब राज्यसभा आप कहो कि इस चीज की रेमेडी है तो राज्यसभा कर लो इस चीज की रेमेडी कोई गवर्नर लगा के करनी है तो वो कर लो लेकिन जब वो खेलती और मेडल जीत के आती उसको अपने आप पर और देश को गर्व होता कि हमारी ਇਕ ਫੌਨ ਹਾਰ ਲੜਕੀ ਜੋ ਕੋਲਡ ਮੈਡਲ